ਈਦ ਉਲ ਫਿਤਰ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਨਿਵਾਸੀ ਘੁੰਮਣ ਕਲਾਂ ਦੇ ਮੁਸਲਮਾਨ ਭਾਈਚਾਰੇ ਵੱਲੋਂ ਅੱਜ ਮਸੀਤ ਵਿੱਚ ਆਣ ਕੇ ਮੌਲਵੀ ਸਾਹਿਬ ਦੇ ਨਾਲ ਉਸ ਅੱਲਾ ਸੋਹਣੇ ਦੇ ਚਰਨਾਂ ਵਿੱਚ ਨਮਾਜ਼ ਅਦਾ ਕੀਤੀ। ਉਸ ਅੱਲਾ ਪਾਕ ਦੇ ਅੱਗੇ ਅਰਜ਼ੋਈਆਂ ਕੀਤੀਆਂ, ਹੇ ਅੱਲਾ ਪਾਕ, ਕੁੱਲ ਕਾਇਨਾਤ ਨੂੰ ਬਰਕਤਾਂ ਬਖਸ਼ੀਂ, ਕੁੱਲ ਕਾਇਨਾਤ ਨੂੰ ਸਕੂਨ ਦੇਵੀਂ, ਕੁੱਲ ਕਾਇਨਾਤ ਦੇ ਭੰਡਾਰੇ ਅਨਾਜ ਨਾਲ ਭਰੇ ਰਹਿਣ। ਮੌਲਵੀ ਸਾਹਿਬ ਨੇ ਨਮਾਜ਼ ਅਦਾ ਕਰਵਾ ਕੇ ਆਪਣੇ ਆਏ ਹੋਏ ਵੀਰਾਂ ਨੂੰ ਮੁਸਲਿਮ ਧਰਮ ਦੇ ਫਲਸਫੇ ਵਿੱਚੋਂ ਉਪਦੇਸ਼ ਦਿੱਤਾ ਤੇ ਆਪਣੇ ਧਰਮ ਵਿੱਚ ਪਰਪੱਕ ਰਹਿਣ ਲਈ ਪ੍ਰੇਰਿਆ। ਇੱਕ ਸੱਚੇ ਮੁਸਲਮਾਨ ਵਿੱਚ ਕੀ ਗੁਣ ਹੁੰਦੇ ਨੇ, ਕਿੱਦਾਂ ਸੱਚੇ ਮੁਸਲਮਾਨ ਨੇ ਆਪਣੇ ਜੀਵਨ ਵਿੱਚ ਵਿਚਰਨਾ, ਇਸ ਤਰ੍ਹਾਂ ਦੇ ਉਪਦੇਸ਼ ਸਤਿਕਾਰਯੋਗ ਮੌਲਵੀ ਸਾਹਿਬ ਨੇ ਆਪਣੇ ਮੁਸਲਮਾਨ ਵੀਰਾਂ ਨਾਲ ਸਾਂਝੇ ਕੀਤੇ ਤੇ ਉਸ ਅੱਲਾਹ ਪਾਕ ਨੂੰ ਯਾਦ ਕਰਦੇ ਹੋਏ ਸਭਨਾਂ ਨੇ ਈਦ ਦੀਆਂ ਇੱਕ ਦੂਸਰੇ ਨੂੰ ਮੁਬਾਰਕਾਂ ਦਿੱਤੀਆਂ ਤੇ ਗਲੇ ਮਿਲੇ। ਇਸ ਮੌਕੇ ਨਗਰ ਵਿੱਚੋਂ ਵੀ ਬਹੁਤ ਸਾਰੇ ਸੰਗਤ, ਬਹੁਤ ਸਾਰੇ ਭਾਈਚਾਰੇ ਇਕੱਠੇ ਹੋਏ। ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਤੇ ਹੋਰ ਸਾਰੇ ਵੀਰਾਂ ਨੇ ਆਣ ਕੇ ਮੁਸਲਮਾਨ ਵੀਰਾਂ ਨੂੰ ਮੁਬਾਰਕਾਂ ਦਿੱਤੀਆਂ। ਇਸ ਮੌਕੇ ਡੇਰਾ ਬਾਬਾ ਮੰਗਲਦਾਸ ਜੀਆਂ ਦੇ ਮੁਖੀ ਬਾਬਾ ਗੁਰਬਚਨ ਸਿੰਘ ਜੀ, ਨਗਰ ਪੰਚਾਇਤ ਦੇ ਸਰਪੰਚ ਸਰਦਾਰ ਹਰਜੀਤ ਸਿੰਘ ਜੀ ਖਾਲਸਾ, ਉਗਰਾਹਾਂ ਯੂਨੀਅਨ ਦੇ ਆਗੂ ਤੇ ਹੋਰ ਵੱਖ-ਵੱਖ ਕਲੱਬਾਂ ਦੇ ਅਹੁਦੇਦਾਰ ਅਤੇ ਵੱਖ-ਵੱਖ ਧਰਮਾਂ ਦੇ ਵੀਰਾਂ ਨੇ ਆ ਕੇ ਮੌਲਵੀ ਸਾਹਿਬ ਅਤੇ ਸਾਰੇ ਹੀ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਮੁਬਾਰਕਾਂ ਦਿੱਤੀਆਂ ਅਤੇ ਖੁਸ਼ੀਆਂ ਸਾਂਝੀਆਂ ਕੀਤੀਆਂ। ਮੌਲਵੀ ਸਾਹਿਬ ਨੇ ਵੀ ਆਏ ਹੋਏ ਸਾਰੇ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੇ ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣ ਦਾ ਤੇ ਨਗਰ ਵਿੱਚ ਏਕਾ ਬਣਾਈ ਰੱਖਣ ਤੇ ਨਾਲ ਰਲ ਮਿਲ ਕੇ ਚੱਲਣ ਦਾ ਉਪਦੇਸ਼ ਦਿੱਤਾ ਤੇ ਸਭਨਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਇਸ ਮੌਕੇ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ।